ਕਿਸੇ ਸਮੇਂ ਕਤਲ ਕਰਨਾ ਪੈ ਗਿਆ ਸੀ?
ਸੋਚਿਆ ਨਹੀਂ ਸੀ ਬਈ।
ਕਿ ਕਤਲ ਕਰਨਾ ਪਊ?
ਕਦੇ ਵੀ ਲਿਖਣ ਬਾਰੇ ਵੀ ਨਹੀਂ ਸੋਚਿਆ ਸੀ ਵੀ ਕਦੇ ਲਿਖੂੰਗਾ ਜਾਂ ਜੇਲ੍ਹ ਜਾਊਂਗਾ।
ਇਹ ਕਾਮ ਦਰਜੀ ਦਾ ਤੁਸੀਂ ਕੰਮ ਸਿੱਖ ਰਹੇ ਸੀ ਜਾਂ ਕਰ ਰਹੇ ਸੀ?
ਹਾਂਜੀ, ਮੈਂ ਪੜ੍ਹਦਾ ਸੀ, ਪੜ੍ਹਦਾ ਪੜ੍ਹਦਾ ਨਾਲ ਮੈਂ ਟੇਲਰ ਦਾ ਕੰਮ ਸਿੱਖਣ ਲੱਗ ਗਿਆ। ਸਿੱਖਦਾ ਸਿੱਖਦਾ ਕੰਮ ਵਧੀਆ ਕਰਨ ਲੱਗ ਗਿਆ ਸੀ। ਤੇ ਇੱਕ ਦਿਨ ਮੈਂ ਪਿੰਡ ਵਾਲੇ ਸਕੂਲ 'ਚ ਮੈਂ 10ਵੀਂ ਕਲਾਸ 'ਚ ਫੇਲ ਹੋ ਗਿਆ, ਕਿਉਂਕਿ ਧਿਆਨ ਹੀ ਨਹੀਂ ਰਿਹਾ ਪੜ੍ਹਨ ਕੰਨੀ, ਤਾਂ ਮੈਂ ਕੰਮ ਸਿੱਖਣ ਲੱਗ ਗਿਆ ਸੀ।
ਹੂੰ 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 ਹੂੰ
ਫਿਰ ਮੈਂ ਖਾਲਸਾ ਸਕੂਲ 'ਚ ਲੱਗਿਆ ਬਠਿੰਡੇ।
ਜੀ।
ਤੇ ਉੱਥੇ ਮੈਂ ਦਾਖਲਾ ਹੀ ਭਰ ਰਿਹਾ ਹਜੇ, ਪਲੱਸ 2 ਦਾਖਲਾ ਭਰ ਰਿਹਾ ਸੀ ਉਸ ਟਾਈਮ। ਤੇ ਮੇਰੀ ਸਿਸਟਰ ਦਾ ਮੈਨੂੰ ਫੋਨ ਆਉਂਦਾ ਵੀ ਇੱਦਾਂ ਕਰਕੇ ਕੋਈ ਮੁੰਡਾ ਤੰਗ ਕਰਦਾ। ਮੈਂ ਇੱਦਾਂ ਆਪਣੇ ਯਾਰ, ਮੈਂ ਤਾਂ ਕਦੇ ਕੁੱਤੇ ਦੀ ਸੋਟੀ ਵੀ ਨਹੀਂ ਮਾਰੀ ਸੀ। ਮੈਂ ਉਹਦੇ ਯਾਰਾਂ ਦੋਸਤਾਂ ਨੂੰ ਫੋਨ ਕੀਤਾ। ਇੱਕ ਮੁੰਡਾ ਮੇਰੇ ਪਿੰਡੋਂ ਸੀ, ਇੱਕ ਮੇਰੀ ਮਾਸੀ ਦਾ ਮੁੰਡਾ ਸੀ, ਦੋ ਮੇਰੀ ਮਾਸੀ ਦੇ ਮੁੰਡੇ ਦੀ ਲਿਹਾਜੀ ਸੀ। ਅਸੀਂ ਗਏ, ਮੈਨੂੰ ਕਾਲ ਆਉਂਦੀ ਹੈ ਕਿਸੇ ਨਵੇਂ ਨੰਬਰ ਤੋਂ। ਜਦੋਂ ਮੈਂ ਉਸਨੂੰ ਕਾਲ ਕਰਦਾ, ਜਿੱਦਾਂ ਰਾਤ ਨੂੰ ਸਾਡੀ ਗੱਲ ਹੋਈ ਹੈ ਨਾ, ਤੇ ਅਸੀਂ ਬੋਲੇ ਬਸ ਇੱਕ ਦੂਸਰੇ ਨੂੰ, ਸੁਬਾਹ ਤੱਕ ਮੈਂ ਭੁੱਲ ਗਿਆ ਸਾਰਾ ਕੁਝ ਵੀ ਮੈਂ ਕਿਸੇ ਨਾਲ ਬੋਲਿਆ ਵੀ।
ਜੀ।
ਤੇ ਸਵੇਰੇ ਮੈਨੂੰ ਕਾਲ ਆਉਂਦੀ ਕਿਸੇ ਨਵੇਂ ਨੰਬਰ ਤੋਂ, ਆਪਾਂ ਹੁਣ ਇੱਦਾਂ ਹੀ ਕਹਿਣਾ, ਹਾਂਜੀ ਬਾਈ ਕੌਣ?
ਜੀ।
ਮੈਂ ਕਿਹਾ ਹਾਂਜੀ ਬਾਈ ਕੌਣ? ਮੈਨੂੰ ਕਹਿੰਦਾ ਮੈਂ ਤੁਹਾਡਾ ਪ੍ਰਾਹੁਣਾ ਬੋਲਦਾ। ਤੁਹਾਨੂੰ ਪਤਾ ਇੱਕ ਵਾਰੀ ਗੁੱਸਾ ਆਉਂਦਾ ਬੰਦੇ ਨੂੰ। ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿੱਥੇ ਆ? ਕਹਿੰਦਾ ਮੈਂ ਇੱਦਾਂ ਕਰਕੇ ਬਠਿੰਡੇ ਆ। ਅਸੀਂ ਬਠਿੰਡੇ ਗਏ, ਅਸੀਂ ਉਹ ਇਕੱਲਾ ਹੀ ਸੀ, ਅਸੀਂ ਉਹਨੂੰ ਚੱਕ ਲਿਆ। ਚੱਕ ਕੇ ਲਿਜਾ ਕੇ ਅਸੀਂ ਉੱਧਰ ਨਹਿਰਾਂ ਸੀਗੀਆਂ, ਉੱਧਰ ਅਸੀਂ ਸੱਟਾਂ ਮਾਰੀਆਂ ਉਹਦੇ, ਉਹ ਮਰ ਗਿਆ। ਸੋਚਿਆ ਨਹੀਂ ਸੀ ਵੀ ਉਹ ਮਰ ਜੂਗਾ, ਮਾਰਨ ਬਾਰੇ ਨਹੀਂ ਸੋਚਿਆ ਸੀ।
ਕਿ ਤੁਹਾਡੀ ਭੈਣ ਨੂੰ ਤੰਗ ਕਰਦਾ ਸੀਗਾ?
ਹਾਂਜੀ।
ਗੁੱਸਾ ਮਨ ਚ ਇੰਨਾ ਸੀਗਾ ਕਿ ਤੁਸੀਂ ਉਹਨੂੰ ਪਹਿਲਾਂ ਗੱਡੀ 'ਚ ਬਿਠਾਇਆ, ਫਿਰ ਨਹਿਰਾਂ ਤੇ ਲੈ ਗਏ, ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨੂੰ ਵੱਢਿਆ।
ਹਾਂਜੀ। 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 ਇਹ ਨਹੀਂ ਸੋਚਿਆ ਸੀਗਾ ਵੀ ਉਹ ਮਰ ਜੇ, ਵੈਸੇ ਗੁੱਸੇ 'ਚ ਸੱਟਾਂ ਮਾਰੀਆਂ ਸੀ, ਉਹ ਸੱਟਾਂ ਜ਼ਿਆਦਾ ਲੱਗ ਗਈਆਂ ਤੇ ਮਰ ਗਿਆ।
ਜਦੋਂ ਤੁਸੀਂ ਟੱਕ ਮਾਰ ਰਹੇ ਸੀਗੇ, ਮਨ 'ਚੋਂ ਗੁੱਸਾ ਸ਼ਾਂਤ ਹੋ ਰਿਹਾ ਸੀ ਉਸ ਵੇਲੇ? ਚੀਕਾਂ ਸੁਣਨੀਆਂ ਚਾਹੁੰਦੇ ਸੀ ਉਹਦੀਆਂ?
ਕੁਛ ਪਤਾ ਹੀ ਨਹੀਂ ਲੱਗਿਆ ਬਾਈ ਕੀ ਹੋ ਰਿਹਾ ਉਸ ਟਾਈਮ। ਬਸ ਇੱਕ ਮੈਂ ਮਾਰੀਆਂ, ਮਾਰ ਕੇ 5-7 ਮਿੰਟਾਂ ਦੇ ਵਿੱਚ ਵਿੱਚ ਬਸ ਭੱਜ ਗਏ ਸੀ ਉੱਥੋਂ ਅਸੀਂ।
ਕਿਸੇ ਨੇ ਦੇਖਿਆ ਤੁਹਾਨੂੰ ਸਾਰਾ ਕੁਝ ਕਰਦੇ?
ਹਾਂ, ਉੱਥੇ ਇੱਕ ਇਨਸਾਨ ਸੀਗਾ, ਉਹਨੇ ਦੇਖਿਆ ਸੀ। ਅਸੀਂ ਬਸ ਉੱਥੋਂ ਨਿਕਲ ਗਏ ਉਦੋਂ। ਫਿਰ ਅਸੀਂ ਪੇਸ਼ ਹੋਏ, ਜਿੱਦਾਂ ਜੋ ਵੀ ਹੋਇਆ ਫਿਰ।
ਜੱਜ ਮੂਹਰੇ ਕੀ ਬਿਆਨ ਹੋਇਆ ਫਿਰ ਤੁਹਾਡਾ?
ਜੱਜ ਮੂਹਰੇ ਬਸ ਜੀ ਅਸੀਂ ਤਾਂ ਆਪਣੇ ਆਪ ਨੂੰ ਹੀ ਕਹਿ ਰਹੇ ਸੀ ਵੀ ਅਸੀਂ ਨਹੀਂ ਕੀਤਾ ਕੁਛ ਵੀ, ਪਰ ਜੋ ਕੀਤਾ ਸੀ ਕੀਤਾ ਸੀ। ਫਿਰ ਦੱਸਿਆ ਵੀ ਹਾਂ ਇੱਦਾਂ ਕਰਕੇ ਆਹ ਗੱਲ ਸੀ।
ਜਦੋਂ ਘਰ ਦੀ ਇੱਜ਼ਤ ਤੇ ਕੋਈ ਨਿਗਾਹ ਰੱਖਦਾ, ਗੁੱਸਾ ਤੇ ਆਉਂਦਾ ਹੈ।
ਹਾਂਜੀ, ਬਿਲਕੁਲ ਆਉਂਦਾ।
ਪਰ ਕਾਨੂੰਨ ਵੀ ਹੈ, ਕਾਨੂੰਨ ਦਾ ਸਹਾਰਾ ਕਿਉਂ ਨਹੀਂ ਲੈਣ ਦਾ ਮਨ ਚ ਆਇਆ?
ਸੋਚਿਆ ਹੀ ਨਹੀਂ ਗਿਆ ਜੀ ਇੰਨਾ।
ਉਹ ਨਵਾਂ ਨਵਾਂ ਖੂਨ ਸੀਗਾ ਗੁੱਸੇ 'ਚ, ਜ਼ਿੰਦਗੀ 'ਚ।
ਪਹਿਲੀ ਵਾਰ ਗੁੱਸਾ ਆਇਆ ਸੀ। ਹਾਂਜੀ।
ਉਹ ਗੁੱਸਾ ਤੁਹਾਨੂੰ ਫਿਰ ਜੇਲ੍ਹ ਲੈ ਗਿਆ।
ਜੇਲ੍ਹ ਲੈ ਗਏ।
ਜ਼ਿੰਦਗੀ ਦਾ ਜਿਹੜਾ ਸਮਾਂ ਅਸੀਂ ਹੱਸ ਖੇਡ ਕੇ ਪਰਿਵਾਰ 'ਚ ਗੁਜ਼ਾਰਨਾ ਹੁੰਦਾ ਹੈ, ਉਹ ਜੇਲ੍ਹ 'ਚ ਕੱਢਿਆ ਤੁਸੀਂ।
ਹਾਂਜੀ। ਹਾਂਜੀ, ਮੈਨੂੰ ਲਾਈਫ ਟਾਈਮ ਸਜ਼ਾ ਹੋਈ ਇਸ ਕੇਸ 'ਚ।
ਉਮਰ ਕੈਦ।
ਹਾਂਜੀ।
ਉਸ ਉਮਰ ਕੈਦ ਨੇ ਕੀ ਕੁਝ ਦਿਖਾਤਾ?
ਉਸ ਜ਼ਿੰਦਗੀ ਬਦਲਤੀ, ਲੋਕਾਂ ਦਾ ਪਤਾ ਲੱਗਿਆ, ਚੰਗੇ ਮਾੜੇ ਦਾ ਪਤਾ ਲੱਗਿਆ। ਕਦੇ ਸੋਚਿਆ ਨਹੀਂ ਮੈਂ ਲਿਖੂੰਗਾ। ਮੈਂ ਜੇਲ੍ਹ ਦੇ ਵਿੱਚ ਜਿੱਦਣ ਪਹਿਲੇ ਦਿਨ ਗਿਆ, ਮੈਂ ਉਸੇ ਦਿਨ ਤੋਂ ਹੀ ਲਿਖਣਾ ਸ਼ੁਰੂ ਕਰਤਾ ਸੀ।
ਪਹਿਲੇ ਦਿਨ ਜਦੋਂ ਤੁਸੀਂ ਜੇਲ੍ਹ ਗਏ,
ਹਾਂਜੀ, ਆਪਣੀ ਜ਼ਿੰਦਗੀ ਬਾਰੇ ਵੀ ਕੀ ਹੋ ਗਿਆ।
ਉਹ ਦਿਨ ਕਿਹੋ ਜਿਹਾ ਸੀਗਾ? ਕੀ ਮਾਹੌਲ ਸੀ ਜੇਲ੍ਹ ਦਾ? ਕੀ ਸੋਚ ਕੇ ਗਏ ਸੀ? ਮੈਂਟਲੀ ਪ੍ਰਿਪੇਅਰ ਸੀਗੇ?
ਬਸ ਇੰਨਾ ਕੁ ਸੋਚ ਲਿਆ ਸੀਗਾ ਵੀ ਹਾਂ, ਜੋ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਅੱਗੇ ਕੀ ਕਰਨਾ। ਵੀ ਪਹਿਲਾਂ ਇੱਦਾਂ ਲੱਗਿਆ ਵੀ ਉੱਥੇ ਜੋ ਲੋਕਾਂ ਨੂੰ ਦੇਖਿਆ ਜਾ ਕੇ, ਕਿਸੇ ਨੂੰ ਪੁੱਛਦੇ ਸੀ ਬਈ ਕਿੰਨਾ ਟਾਈਮ ਹੋ ਗਿਆ। ਅਸੀਂ ਪਹਿਲੇ ਦਿਨ ਜਦੋਂ ਉੱਥੇ ਆਪਣੀ ਚਾਦਰ ਵਿਛਾ ਕੇ ਪੈ ਰਹੇ ਸੀ, ਖੱਡਾ ਲਾ ਰਹੇ ਸੀ, ਇੱਕ ਬਜ਼ੁਰਗ ਨੂੰ ਪੁੱਛਿਆ ਵੀ ਬਾਬਾ ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ? ਕਹਿੰਦਾ ਪੁੱਤ ਮੈਨੂੰ 49 ਮਹੀਨੇ ਹੋ ਗਏ। ਮੈਂ ਮੇਰੇ ਨਾਲ ਦੇ ਨੂੰ ਕਿਹਾ, ਮੈਂ ਕਿਹਾ ਨਹੀਂ ਯਾਰ, ਇਹਦੇ ਕੋਲੇ ਨਹੀਂ ਪੈਂਦੇ, ਇਹਨੂੰ ਤਾਂ ਟਾਈਮ ਬਾਹਲਾ ਹੋ ਗਿਆ, ਆਪਾਂ ਨੂੰ ਵੀ ਇੰਨੇ ਨਾ ਲੱਗ ਜੇ।
ਹੂੰ ਹੂੰ ਹੂੰ
ਹੁਣ ਜਿਹੜੇ ਉੱਥੇ ਰਹਿੰਦੇ ਉਹ ਤਾਂ ਅੱਧੇ ਵਕੀਲ ਬਣ ਜਾਂਦੇ, ਉਹਨਾਂ ਨੂੰ ਪਤਾ ਹੀ ਹੁੰਦਾ ਵੀ ਕਿੰਨਾ ਟਾਈਮ ਲੱਗ ਸਕਦਾ ਕਿਹੜੀ ਕੇਸ 'ਚ। ਜਿੱਦਾਂ ਕਿ ਹੁਣ 302 'ਚ ਸਾਨੂੰ ਵੀ ਲੋਕਾਂ ਨੇ ਇੰਨਾ ਕੁ ਪੱਕੇ ਕਰਤਾ ਸੀ ਵੀ 3 ਮਹੀਨੇ 3 ਸਾਲ ਤਾਂ ਭੁੱਲ ਜਾਓ, ਵੀ ਕੋਈ ਹੱਲ ਹੀ ਹੈ ਨਹੀਂ।
ਹੂੰ
3 ਸਾਲ ਬਾਅਦ ਵੀ ਦੇਖੋ ਫਿਰ ਐਂ ਜੇ ਲੱਗਣ ਲੱਗ ਗਿਆ ਵੀ 3 ਸਾਲ ਹੁਣ ਇੱਥੇ ਹੀ ਆ।
ਹੂੰ
ਠੀਕ ਹੈ, ਲੋਕ ਆਉਂਦੇ, ਜਦੋਂ ਪਹਿਲੀ ਵਾਰ ਗਏ ਰਿਸ਼ਤੇਦਾਰ ਵੀ ਆਏ, ਘਰ ਦੇ ਵੀ ਆਏ, ਯਾਰ ਦੋਸਤ ਵੀ ਆਏ ਪਹਿਲੇ ਦਿਨ ਵੀ ਮੁਲਾਕਾਤਾਂ 'ਤੇ ਹੈ ਨਾ, ਪੇਸ਼ੀਆਂ 'ਤੇ। ਪਰ ਹੌਲੀ ਹੌਲੀ ਉਹ ਭੀੜ ਘਟਦੀ ਗਈ। ਇੱਕ ਟਾਈਮ ਤਾਂ ਇੱਦਾਂ ਦਾ ਆਇਆ ਵੀ ਮੁਲਾਕਾਤ ਲਈ ਫੋਨ ਕੀਤਾ ਘਰਦਿਆਂ ਨੂੰ, ਸਾਰਿਆਂ ਦੇ ਨੰਬਰ ਨਾਲ ਦਿਆਂ ਦੇ ਘਰ ਦੇ ਆਏ, ਮੇਰੇ ਨਹੀਂ ਆਏ। ਕੋਈ ਕੰਮ ਪੈ ਗਿਆ ਹੋਣਾ ਜਾਂ ਕੁਛ ਵੀ। ਅਤੇ ਯਾਰ ਦੋਸਤ ਵੀ ਕੋਈ ਨਹੀਂ ਉਸ ਟਾਈਮ ਕੋਈ
ਜਿਹੜੀ ਭੈਣ ਦੇ ਲਈ ਕਤਲ ਕੀਤਾ ਸੀ, ਉਹ ਵੀ ਨਹੀਂ ਕਦੀ ਆਈ?
ਨਹੀਂ, ਉਹਨਾਂ ਨੂੰ ਤਾਂ ਕਦੇ ਕਾਲ ਹੀ ਨਹੀਂ ਕਰੀ ਸੀ।
ਕਦੀ ਹਾਲ ਪੁੱਛਣ ਨਹੀਂ ਆਏ ਜੇਲ੍ਹ?
ਉਹ ਤਾਂ ਕਰਦੇ ਸੀ ਕਾਲ, ਆਉਂਦੇ ਵੀ ਸੀ, ਪਰ ਉਹ ਇੱਦਾਂ ਜੇ ਲੱਗਿਆ ਵੀ ਬਸ ਨਹੀਂ, ਕੋਈ ਵੀ ਨਹੀਂ।
ਮਨ ਰੋਂਦਾ ਸੀ ਅੰਦਰ ਜੇਲ੍ਹ 'ਚ?
ਹਾਂ, ਬਸ ਸੋਚ ਲਿਆ ਸੀ ਵੀ ਕੋਈ ਵੀ ਕਿਸੇ ਦਾ ਨਹੀਂ। ਗਾਣੇ ਵੀ ਲਿਖੇ ਉਹਨਾਂ ਗੱਲਾਂ 'ਤੇ।
ਇੱਕ ਗਾਣਾ ਉਹਨਾਂ ਹਾਲਾਤਾਂ ਤੇ ਜੇਲ੍ਹ 'ਚ ਜਦੋਂ ਗਏ।
ਹਾਂਜੀ, ਮੈਂ ਜੇਲ੍ਹ ਦੇ ਹਾਲਾਤ ਜਿੱਦਾਂ ਸਾਰੇ ਹੀ, ਮੈਂ ਇਕੱਲਾ ਨਹੀਂ ਸੀ, ਜਿੰਨੇ ਵੀ ਸੀ ਉੱਥੇ ਸਾਰਿਆਂ ਨਾਲ ਹੀ ਉਹ ਸੀ ਹੈ ਨਾ।
ਕੱਲੇ ਕੱਲੇ ਕੈਦੀ ਤੇ ਤੁਸੀਂ ਗਾਣਾ ਲਿਖਤਾ ਹਨਾ,
ਮੈਂ ਜੀ ਬਸ ਵੀ ਜਿਹਨੂੰ ਵੀ ਜਿਹਦੇ ਵੀ ਸਟੋਰੀ।
5-7 ਹਜ਼ਾਰ ਗਾਣਾ ਲਿਖਤਾ ਤੁਸੀਂ ਜੇਲ੍ਹ 'ਚ।
ਹਾਂਜੀ, ਮੈਂ 6045 46 ਗਾਣੇ ਲਿਖ ਚੁੱਕਿਆ ਹੁਣ ਤੱਕ, ਜਿਨ੍ਹਾਂ ਵਿੱਚੋਂ 2200 ਗਾਣਾ ਯਾਦ ਆ ਮੈਨੂੰ।
ਮੂੰਹ ਜ਼ਬਾਨੀ।
ਹਾਂਜੀ, ਉਹ ਗਾਣਾ ਸੀਗਾ, ਕਹਿੰਦਾ ਵੀ ਪਿੱਛੇ ਘਰ ਦੇ ਵੀ ਆਉਣੋਂ ਹਟ ਗਏ, ਯਾਰ ਬੇਲੀ ਵੀ ਬੁਲਾਉਣੋਂ ਹਟ ਗਏ, ਮੈਨੂੰ ਜਿੱਦਣ ਦੀ ਜੇਲ੍ਹ ਹੋ ਗਈ ਫੋਨ ਸਹੇਲੀ ਦੇ ਵੀ ਆਉਣੋਂ ਹਟ ਗਏ। ਕੇਸ ਪੁਲਿਸ ਨੇ ਕਤਲ ਦਾ ਪਾ ਲਿਆ, ਲੱਗ ਲੋਕਾਂ ਪਿੱਛੇ ਮੈਂ ਧੋਖਾ ਖਾ ਲਿਆ, ਮਾਰੀ ਠੋਕਰ ਮੈਂ ਜ਼ਿੰਦਗੀ ਨੂੰ, ਵੱਧ ਮੌਤ ਨੂੰ ਸਾਹਾਂ ਤੋਂ ਚਾਹ ਲਿਆ। ਅੱਖਾਂ ਰਹਿੰਦੀਆਂ ਨੇ ਉਂਝ ਗਿੱਲੀਆਂ, ਪਰ ਖਾਰੇ ਹੰਝੂ ਆਉਣੋਂ ਹਟ ਗਏ, ਪਿੱਛੇ ਘਰ ਦੇ ਵੀ ਆਉਣੋਂ ਹਟ ਗਏ, ਯਾਰ ਬੇਲੀ ਵੀ ਬੁਲਾਉਣੋਂ ਹਟ ਗਏ, ਮੈਨੂੰ ਜਿੱਦਣ ਦੀ ਜੇਲ੍ਹ ਹੋ ਗਈ ਫੋਨ ਸਹੇਲੀ ਦੇ ਵੀ ਆਉਣੋਂ ਹਟ ਗਏ।
ਛੱਡ ਗਈ ਸੀ ਸਹੇਲੀ?
ਹਾਂਜੀ, ਸਾਰੇ ਹੀ ਛੱਡ ਜਾਂਦੇ ਉੱਥੇ ਤਾਂ ਜੀ।
ਉਹਨੇ ਤਾਂ 7 ਜਨਮਾਂ ਦਾ ਵਾਅਦਾ ਕੀਤਾ ਸੀ ਪਿਆਰ ਦਾ।
7 ਜਨਮਾਂ ਦੇ ਬਾਅਦ ਇਹ ਗੱਲਾਂ 'ਚ ਹੀ ਹੁੰਦੇ।
ਤੁਸੀਂ ਕਿਸੇ ਤੋਂ 7 ਦਿਨ ਸਾਈਡ 'ਤੇ ਲੈ ਕੇ ਰਹਿ ਕੇ ਦੇਖ ਲਓ, ਕਾਲ ਨਾ ਕਰੋ, 8ਵੇਂ ਦਿਨ ਉਹਨਾਂ ਕੋਲ ਕੋਈ ਹੋਰ ਹੋਊਗਾ, ਤੁਸੀਂ ਨਹੀਂ।
ਸੱਚ ਹੈ ਅੱਜ ਦਾ?
ਬਿਲਕੁਲ ਸੱਚ ਹੈ।
ਪਿਆਰ ਤੇ ਯਕੀਨ ਨਹੀਂ ਰਿਹਾ। ਕੀ ਜ਼ਮਾਨਾ ਇਹੋ ਜਿਹਾ?
ਪਿਆਰ 'ਤੇ ਯਕੀਨ ਵੈਸੇ ਮੈਂ ਹੁਣ ਕਰ ਸਕਦਾ ਵੀ ਹਾਂ, ਕਰ ਸਕਦਾ ਹਾਲੇ ਵੀ।
ਕਿਉਂਕਿ ਜ਼ਿੰਦਗੀ 'ਚ ਤੁਹਾਡੇ ਦੋ ਕਰੈਕਟਰ ਆਏ, ਜਿਹਨੇ ਸ਼ਾਇਦ ਤੁਹਾਨੂੰ ਪਿਆਰ 'ਚ ਫਰਕ ਕੀ ਹੁੰਦਾ ਇਹ ਸਮਝਾਇਆ, ਅਸਲ ਪਿਆਰ ਕੀ ਹੈ ਇਹ ਸਮਝਾਇਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇੱਕ ਹੁੰਦਾ ਗੱਲਾਂ ਦਾ ਪਿਆਰ, ਇੱਕ ਹੁੰਦਾ ਕਿਸੇ ਨੂੰ ਰੂਹ ਤੋਂ ਚਾਹੁਣਾ, ਇੱਕ ਜਿਹੜਾ ਸਾਥ ਨਹੀਂ ਦੇ ਸਕਦਾ ਉਹ ਗੱਲਾਂ ਹੀ ਕਰ ਸਕਦਾ ਇਕੱਲੀਆਂ। ਬਥੇਰਿਆਂ ਨੇ ਕੀਤੀਆਂ, ਕੁੜੀਆਂ ਨੇ ਵੀ ਕੀਤੀਆਂ, ਯਾਰਾਂ ਦੋਸਤਾਂ ਨੇ ਵੀ ਕੀਤੀਆਂ, ਸਾਰੇ ਹੀ ਕਰਦੇ ਨੇ। ਬਸ ਮੈਂ ਹਰ ਇੱਕ ਦੀ ਗੱਲ ਸੁਣੀ ਵੀ ਆ। ਬਸ ਮੈਂ ਤਾਂ ਇਹ ਸੋਚਦਾ ਸੀ ਵੀ ਮੇਰੇ ਨਾਲ ਕੋਈ ਵੀ ਗੱਲ ਕਰ ਰਿਹਾ, ਮੈਂ ਗਾਣਾ ਹੀ ਲਿਖਿਆ ਇਹਦੇ 'ਤੇ, ਬਸ ਹੋਰ ਮੈਨੂੰ ਕੁਝ ਦਿਖਦਾ ਨਹੀਂ ਸੀ। ਜੇਲ੍ਹ 'ਚ ਇੱਦਾਂ ਦਾ ਸਮਾਂ ਸੀ ਵੀ ਜੇ ਮੈਂ ਰਾਤ ਨੂੰ ਨਹੀਂ ਗਾਣੇ ਲਿਖਦਾ ਸੀ, ਮੇਰਾ ਸਿਰ ਦੁਖਦਾ ਸੀ, ਹੱਥ ਕੰਬਦੇ ਸੀ। ਮੈਂ 12-12 ਗਾਣੇ ਵੀ ਲਿਖੇ ਹੋਏ ਨੇ ਇੱਕ ਦਿਨ 'ਚ। ਇੱਕ ਰਾਤ ਸੀ ਮੈਂ 39 ਗਾਣੇ ਵੀ ਲਿਖੇ ਉਸ ਟਾਈਮ ਮੈਂ ਚੱਕੀਆਂ 'ਚ ਸੀ।
ਚੱਕੀਆਂ 'ਚ?
ਹਾਂਜੀ।
ਚੱਕੀ ਪੀਸੀ ਜੇਲ੍ਹ 'ਚ?
ਨਹੀਂ, ਉਹ ਚੱਕੀ ਪੀਸੀ ਨੂੰ ਇੱਕ ਰੂਮ ਹੁੰਦਾ ਛੋਟਾ ਜਿਹਾ ਜਿਹਦੇ ਵਿੱਚ ਮੰਨ ਲਓ ਵੀ ਜਿਹਨੇ ਕੋਈ ਵੀ ਜੇਲ੍ਹ ਦੇ ਵਿੱਚ ਵੀ ਜਿਹਨੇ ਕੋਈ ਮੰਨ ਲਓ ਗਲਤੀ ਕਰਤੀ, ਉਹਨੂੰ ਫਿਰ ਉੱਥੇ ਰੱਖਦੇ।
ਜੀ,
ਜਿੱਦਾਂ ਕਿ ਮੈਂ ਗਲਤੀ ਵੱਡੀ ਕਰ ਗਿਆ ਸੀ, ਮੈਂ ਭੱਜ ਗਿਆ ਸੀ ਜੇਲ੍ਹ।
ਤੁਸੀਂ ਗਲਤੀ ਕੀਤੀ ਸੀ ਜੇਲ੍ਹ 'ਚ ਕੋਈ? ਜੇਲ੍ਹ 'ਚੋਂ ਭੱਜ ਗਏ ਸੀ ਤੁਸੀਂ?
ਹਾਂਜੀ। ਮੈਂ ਪਹਿਲੇ ਨਾਟਕ ਕੀਤਾ ਵੀ ਮੈਂ ਇੱਦਾਂ ਕਰਕੇ ਮੇਰੀਆਂ ਲੱਤਾਂ ਖੜ੍ਹ ਗਈਆਂ, ਮੈਨੂੰ ਉਹਨਾਂ ਨੇ
ਉਹਦੇ ਪਿੱਛੇ ਉਹ ਪਿਆਰ ਸੀਗਾ। ਤੁਸੀਂ ਉਹ ਕਹਾਣੀ ਪੂਰੀ ਦੱਸੋ ਜਾਂ ਫਿਰ।
ਉਹਦੇ ਵਿੱਚ ਹੀ ਕਾਰਨ ਸੀ, ਉਹ ਕੁੜੀ ਮੁਲਾਕਾਤ 'ਤੇ ਆਈ ਮੇਰੀ ਤੇ, ਜਿਹਦੇ ਨਾਲ ਮੇਰੀ ਗੱਲਬਾਤ ਸੀ।
ਹੂੰ।
ਮੁਲਾਕਾਤ 'ਤੇ ਆਈ ਤੇ ਤੁਹਾਨੂੰ ਪਤਾ ਵੀ ਉਹ ਜਾਲੀਆਂ ਲੱਗੀਆਂ ਹੁੰਦੀਆਂ, ਵੀ ਇੱਦਾਂ ਇਕੱਲੇ ਹੱਥ ਹੀ ਟੱਚ ਹੋ ਜਾਂਦੇ ਆ ਵੀ ਬੰਦਾ ਉਹ ਨਹੀਂ ਕਰ ਸਕਦਾ।
ਹੂੰ। ਹੂੰ ਹੂੰ ਹੂੰ
ਉਹ ਮੈਨੂੰ ਕਹਿੰਦੀ ਇੱਦਾਂ ਕਰਕੇ ਵੀ ਮੈਂ ਤਾਂ ਵੀ ਤੁਹਾਡੇ ਕੋਲ ਬੈਠਣਾ।
ਹੂੰ।
ਅਤੇ ਉੱਥੇ ਕੋਈ ਬੰਦਾ ਸੀ, ਮੈਨੂੰ ਕਹਿੰਦਾ ਐਂ ਕਰਕੇ ਵੀ ਗਾਰਦ ਲੱਗ ਜਾਂਦੀ ਜਦੋਂ ਗਾਰਦ ਦੇ ਘਰ ਦੇ ਵੀ ਆ ਜਾਂਦੇ ਕੋਲੇ ਵੀ ਹੈ ਨਾ, ਵੀ ਫੈਮਿਲੀ ਵੀ ਮਿਲਦੀ ਆ, ਸਾਰੇ ਬੈਠੇ ਬਹਿੰਦੇ ਨੇ ਹੈ ਨਾ।
ਹੂੰ।
ਅਤੇ ਮੈਂ ਸੋਚਿਆ ਵੀ ਠੀਕ ਆ।
ਹੂੰ।
ਅਤੇ ਬਸ ਮੈਂ ਉੱਥੋਂ ਨਾਟਕ ਆਪਦੇ ਦਿਮਾਗ 'ਚ ਸੋਚਿਆ ਵੀ ਮੈਂ ਇੱਦਾਂ ਕਰਕੇ ਕਿਸੇ ਹਿਸਾਬ ਨਾਲ ਗਾਰਦ ਲਵਾਉਣੀ। ਮੈਂ ਪੁੱਛਿਆ, ਉਹ ਕਹਿੰਦੇ ਵੀ ਇੱਦਾਂ ਕੋਈ ਬੰਦਾ ਕਹਿੰਦਾ ਵੀ ਸਿਰ ਦੁਖਦਾ ਫੇਰ ਨਹੀਂ ਕੋਈ ਗਾਰਦ ਲਾਉਂਦਾ।